ਪਾਕਿਸਤਾਨ India ਦੇ ਉੱਪਰ ਮਿਜ਼ਾਈਲਸ ਤੇ ਡਰੋਨਸ ਦੇ ਨਾਲ ਹਮਲੇ ਕਰ ਰਿਹਾ ਹੈ, ਪਰ India ਪਾਕਿਸਤਾਨ ਦੀਆਂ ਮਿਜ਼ਾਈਲਸ ਨੂੰ ਤੇ ਡਰੋਨਸ ਨੂੰ ਹਵਾ ਦੇ ਵਿੱਚ ਹੀ ਖਤਮ ਕਰ ਰਿਹਾ ਹੈ। ਇਸ ਦੇ ਪਿੱਛੇ ਦਾ ਮੇਨ ਕਾਰਨ ਹੈ S four hundred Air Defence System। S four hundred Air Defence System ਹਵਾ ਦੇ ਰਾਹੀਂ ਆਉਣ ਵਾਲੇ ਕਿਸੇ ਵੀ ਖਤਰੇ ਨੂੰ, ਚਾਹੇ ਉਹ ਬੈਲਿਸਟਿਕ ਮਿਜ਼ਾਈਲ ਹੋਵੇ, ਹੈਲੀਕਾਪਟਰ ਹੋਵੇ, ਏਅਰਕ੍ਰਾਫਟ ਹੋਵੇ, ਡਰੋਨ ਹੋਵੇ, ਕਿਸੇ ਵੀ ਤਰ੍ਹਾਂ ਦਾ ਏਰੀਅਲ ਟਾਰਗੇਟ ਹੈ, ਉਸ ਨੂੰ ਹਵਾ ਦੇ ਵਿੱਚ ਹੀ ਖਤਮ ਕਰ ਦਿੰਦਾ ਹੈ। S four hundred Air Defence System India ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਚਾਲੀ ਹਜ਼ਾਰ ਕਰੋੜ ਰੁਪਏ ਦੀ ਕੀਮਤ ਦੇ ਨਾਲ ਰਸ਼ੀਆ ਦੇ ਕੋਲੋਂ ਖਰੀਦਿਆ ਸੀ। S four hundred Air Defence System ਦੀਆਂ India ਨੇ ਕੁੱਲ ਪੰਜ ਰੈਜੀਮੈਂਟਸ ਖਰੀਦੀਆਂ ਸੀ। ਦੋ ਪਾਕਿਸਤਾਨ ਵਾਲੇ ਬਾਰਡਰ ਤੇ ਲਗਾਈਆਂ ਗਈਆਂ, ਦੋ ਚਾਈਨਾ ਵਾਲੇ ਬਾਰਡਰ ਤੇ ਲਗਾਈਆਂ ਗਈਆਂ ਤੇ ਇੱਕ ਦਿੱਲੀ ਤੇ ਉਸ ਦੇ ਨੇੜਲੇ ਏਰੀਏ ਨੂੰ ਸਿਕਿਉਰ ਕਰਨ ਵਾਸਤੇ ਲਗਾਈ ਗਈ। ਆਓ ਹੁਣ ਦੇਖਦੇ ਹਾਂ S four hundred Air Defence System ਕੰਮ ਕਿਵੇਂ ਕਰਦਾ ਹੈ। S four hundred Air Defence System ਦੇ ਵਿੱਚ ਇਕੱਲੀਆਂ ਮਿਜ਼ਾਈਲਸ ਨਹੀਂ ਹੁੰਦੀਆਂ, ਇਸ ਦੇ ਵਿੱਚ ਰਡਾਰ ਵੀ ਹੁੰਦੇ ਹਨ। S four hundred Air Defence System ਦੇ ਵਿੱਚੋਂ ਨਿਕਲਣ ਵਾਲੀਆਂ ਕੁਝ ਮਿਜ਼ਾਈਲਸ ਬਹੁਤ ਜ਼ਿਆਦਾ ਉਚਾਈ ਤੇ ਜਾ ਕੇ ਮਾਰ ਕਰਦੀਆਂ ਹਨ, ਕੁਝ ਬਹੁਤ ਦੂਰ ਜਾ ਕੇ ਮਾਰ ਕਰਦੀਆਂ ਹਨ ਤੇ ਕੁਝ ਨੀਵੇਂ ਵਾਲੇ ਲੈਵਲ ਦੇ ਉੱਪਰ ਵੀ ਰਹਿ ਕੇ ਜਿਹੜੀਆਂ ਨੇ ਮਾਰ ਕਰਦੀਆਂ ਹਨ। S four hundred Air Defence System ਦਾ ਸਭ ਤੋਂ ਮੇਨ ਚੀਜ਼ ਜਿਹੜੀ ਹੈ ਕਿ ਉਹ ਹੈਗਾ ਜੀ ਇਹਦਾ ਸਰਵੇਲੈਂਸ ਰਡਾਰ। ਇਹ ਰਡਾਰ ਐਡਾ ਤੇਜ਼ ਹੈ ਕਿ ਛੇ ਸੌ ਕਿਲੋਮੀਟਰ ਦੀ ਰੇਂਜ ਦੇ ਵਿੱਚ ਆਉਣ ਵਾਲੇ ਕਿਸੇ ਵੀ ਖਤਰੇ ਨੂੰ, ਚਾਹੇ ਉਹ ਏਅਰਕ੍ਰਾਫਟ ਹੋਵੇ, ਡਰੋਨ ਹੋਵੇ, ਬੈਲਿਸਟਿਕ ਮਿਜ਼ਾਈਲ ਹੋਵੇ, ਕੋਈ ਵੀ ਇਹੋ ਜਿਹਾ ਖਤਰਾ ਹੋਵੇ, ਉਸ ਨੂੰ ਜਿਹੜਾ ਹੈਗਾ ਦੇਖ ਲੈਂਦਾ ਹੈ। ਪਰ ਇਸ ਦੀ ਕਪੈਸਿਟੀ ਜਿਹੜੀ ਹੈਗੀ ਉਸ ਟਾਰਗੇਟ ਨੂੰ ਹਿੱਟ ਕਰਨ ਦੀ ਜਾਂ ਮਿਜ਼ਾਈਲ ਵਗੈਰਾ ਨੂੰ ਖਤਮ ਕਰਨ ਦੀ, ਉਹ ਚਾਰ ਸੌ ਕਿਲੋਮੀਟਰ ਦੀ ਹੈ। ਚਾਰ ਸੌ ਕਿਲੋਮੀਟਰ ਦੀ ਰੇਂਜ ਦੇ ਵਿੱਚ ਜਦੋਂ ਕੋਈ ਟਾਰਗੇਟ ਆ ਜਾਂਦਾ ਹੈ ਤੇ ਇਹ ਉਸ ਨੂੰ ਡਿਸਟਰੋਏ ਕਰ ਦਿੰਦਾ ਹੈ। S four hundred ਦਾ ਜਿਹੜਾ India ਦੇ ਕੋਲ ਵਰਜ਼ਨ ਹੈ, ਉਹ ਇੰਨਾ ਵਧੀਆ ਵਰਜ਼ਨ ਹੈ ਕਿ ਉਹ F ਪੈਂਤੀ ਵਰਗੇ ਜਹਾਜ਼ਾਂ ਨੂੰ ਵੀ ਖਤਮ ਕਰ ਸਕਦਾ ਹੈ। ਇਸ ਵਿੱਚ ਲੱਗਾ ਹੋਇਆ ਸਰਵੇਲੈਂਸ ਰਡਾਰ ਇੱਕ ਟਾਈਮ ਤੇ ਅੱਸੀ ਟਾਰਗੇਟਸ ਨੂੰ ਦੇਖ ਸਕਦਾ ਹੈ। ਜਿਸ ਵੇਲੇ ਕੋਈ ਵੀ ਟਾਰਗੇਟ ਇਸ ਦੀ ਛੇ ਸੌ ਕਿਲੋਮੀਟਰ ਦੀ ਰੇਂਜ ਵਿੱਚ ਆ ਜਾਂਦਾ ਹੈ ਤਾਂ ਸਰਵੇਲੈਂਸ ਰਡਾਰ ਉਸ ਟਾਰਗੇਟ ਨੂੰ ਦੇਖ ਲੈਂਦਾ ਹੈ। ਉਸ ਤੋਂ ਬਾਅਦ ਜਿਸ ਵੇਲੇ ਟਾਰਗੇਟ ਚਾਰ ਸੌ ਕਿਲੋਮੀਟਰ ਦੀ ਰੇਂਜ ਵਿੱਚ ਆ ਜਾਂਦਾ ਹੈ, ਇਸ ਵਿੱਚ ਲੱਗਾ ਹੋਇਆ ਸਰਵੇਲੈਂਸ ਰਡਾਰ ਸਿਗਨਲ ਦਿੰਦਾ ਹੈ ਇਸ ਵਿੱਚ ਲੱਗੇ ਹੋਏ ਫਾਇਰ ਕੰਟਰੋਲ ਰਡਾਰ। ਉਸ ਤੋਂ ਬਾਅਦ ਫਾਇਰ ਕੰਟਰੋਲ ਰਡਾਰ ਸਿਗਨਲ ਦਿੰਦਾ ਹੈ ਮਿਜ਼ਾਈਲਸ ਨੂੰ। ਜਿਸ ਵੇਲੇ ਵੀ ਚਾਰ ਸੌ ਕਿਲੋਮੀਟਰ ਦੀ ਰੇਂਜ ਦੇ ਅੰਦਰ ਕੋਈ ਵੀ ਮਿਜ਼ਾਈਲ ਜਾਂ ਡਰੋਨ ਆਉਂਦਾ ਹੈ ਤਾਂ ਫਾਇਰ ਕੰਟਰੋਲ ਰਡਾਰ ਉਸ ਨੂੰ ਮਾਰ ਕੇ ਸੁੱਟ ਦਿੰਦਾ ਹੈ। ਹੁਣ ਆਪਾਂ ਇੱਕ ਉਦਾਹਰਨ ਲੈ ਕੇ ਸਮਝਦੇ ਹਾਂ। ਮੰਨ ਲਓ India ਦੇ ਉੱਪਰ ਕੋਈ ਹਮਲਾ ਕਰਦਾ ਹੈ, ਕੋਈ ਮਿਜ਼ਾਈਲ ਜਾਂ ਡਰੋਨ ਹਮਲਾ ਕਰਦਾ ਹੈ India ਦੇ ਉੱਪਰ। ਜਿਸ ਵੇਲੇ ਵੀ S four hundred ਦੀ ਛੇ ਸੌ ਕਿਲੋਮੀਟਰ ਦੀ ਰੇਂਜ ਦੇ ਵਿੱਚ ਇਹ ਡਰੋਨ ਜਾਂ ਮਿਜ਼ਾਈਲ ਆਉਂਦੀ ਹੈ ਤਾਂ ਇਸ ਵਿੱਚ ਲੱਗਾ ਹੋਇਆ ਸਰਵੇਲੈਂਸ ਰਡਾਰ ਇਸ ਨੂੰ ਵੇਖ ਲਵੇਗਾ। ਫਿਰ ਇਹ ਸਿਗਨਲ ਦੇਵੇਗਾ ਇਸ ਵਿੱਚ ਲੱਗੇ ਹੋਏ ਫਾਇਰ ਕੰਟਰੋਲ ਰਡਾਰ ਨੂੰ।
ਤੇ ਫਾਇਰ ਕੰਟਰੋਲ ਰਡਾਰ ਇਹਨਾਂ ਸਾਰੇ ਟਾਰਗੇਟਸ ਦੇ ਉੱਪਰ ਨਜ਼ਰ ਰੱਖੇਗਾ। ਪਰ ਸਰਵੇਲੈਂਸ ਰਡਾਰ ਹੁਣ ਕੀ ਕਰੇਗਾ? ਸਰਵੇਲੈਂਸ ਰਡਾਰ ਇਹਨਾਂ ਟਾਰਗੇਟ ਨੂੰ ਛੱਡ ਕੇ ਆਪਣੇ ਨਵੇਂ ਟਾਰਗੇਟ ਲੱਭਣ ਦੇ ਵਿੱਚ ਲੱਗ ਜਾਵੇਗਾ। ਹੁਣ ਫਾਇਰ ਕੰਟਰੋਲ ਰਡਾਰ ਇੱਥੇ ਕੀ ਕਰਦਾ ਹੈ? ਫਾਇਰ ਕੰਟਰੋਲ ਰਡਾਰ ਸਿਗਨਲ ਦਿੰਦਾ ਹੈ ਮਿਜ਼ਾਈਲਸ ਨੂੰ ਕਿ ਜੋ ਵੀ ਟਾਰਗੇਟ ਚਾਰ ਸੌ ਕਿਲੋਮੀਟਰ ਦੀ ਰੇਂਜ ਦੇ ਵਿੱਚ ਆ ਰਹੇ ਨੇ, ਕੋਈ ਵੀ ਖਤਰਾ ਆ ਰਿਹਾ ਹੈ ਤਾਂ ਉਸ ਨੂੰ ਖਤਮ ਕਰ ਦਿਓ। ਇਸ ਸਾਰੇ ਸਿਸਟਮ ਤੋਂ ਬਾਅਦ ਇੱਕ ਕਮਾਂਡ ਪੋਸਟ ਨਾਮ ਦਾ ਟਰੱਕ ਹੁੰਦਾ ਹੈ। ਇਸ ਟਰੱਕ ਦੇ ਵਿੱਚ ਲੱਗੇ ਹੁੰਦੇ ਹਨ ਰਿਸੀਵਰ ਰਡਾਰ। ਇਹਨਾਂ ਦਾ ਕੰਮ ਇਹ ਦੇਖਣਾ ਹੁੰਦਾ ਹੈ ਕਿ ਫਾਇਰ ਕੰਟਰੋਲ ਟਰੱਕ ਨੇ ਜੋ ਮਿਜ਼ਾਈਲਸ ਛੱਡੀਆਂ ਸਨ, ਉਹ ਆਪਣੇ ਨਿਸ਼ਾਨੇ ਦੇ ਉੱਪਰ ਜਾ ਕੇ ਲੱਗੀਆਂ ਹਨ ਜਾਂ ਨਹੀਂ। ਜੇਕਰ ਤਾਂ ਨਿਸ਼ਾਨੇ ਤੇ ਲੱਗੀਆਂ ਹਨ ਤਾਂ ਠੀਕ ਹੈ, ਜੇਕਰ ਨਿਸ਼ਾਨੇ ਤੇ ਨਹੀਂ ਲੱਗੀਆਂ ਤਾਂ ਇਹ ਦੁਬਾਰਾ ਦੇ ਵਿੱਚ ਨਵੀਆਂ ਮਿਜ਼ਾਈਲਸ ਛੱਡ ਦਿੰਦੇ ਹਨ। S ਚਾਰ ਸੌ ਇੱਕ ਟਾਈਮ ਤੇ ਹਮੇਸ਼ਾ ਦੋ ਮਿਜ਼ਾਈਲਸ ਛੱਡਦਾ ਹੈ। ਜੇ ਇੱਕ ਮਿਜ਼ਾਈਲ ਆਪਣੇ ਨਿਸ਼ਾਨੇ ਦੇ ਉੱਪਰ ਨਾ ਵੱਜੇ ਤਾਂ ਜਿਹੜੀ ਪਿਛਲੀ ਦੂਸਰੀ ਮਿਜ਼ਾਈਲ ਹੈ, ਉਹ ਜਾ ਕੇ ਨਿਸ਼ਾਨੇ ਦੇ ਉੱਪਰ ਵੱਜ ਜਾਵੇ। ਇਸ ਕਰਕੇ ਹਮੇਸ਼ਾ ਇਹ ਜਦ ਵੀ ਅਟੈਕ ਕਰਦਾ ਹੈ, ਦੋ ਮਿਜ਼ਾਈਲਸ ਇਕੱਠੀਆਂ ਛੱਡਦਾ ਹੈ। ਪੋਸਟ ਕਮਾਂਡ ਟਰੱਕ ਨੂੰ ਜੇ ਬਾਹਰੋਂ ਦੇਖੋ ਤਾਂ ਇੱਕ ਨਾਰਮਲ ਜਿਹਾ ਟਰੱਕ ਲੱਗਦਾ ਹੈ, ਪਰ ਇਸ ਦੇ ਅੰਦਰ ਪੂਰਾ ਕੰਪਿਊਟਰਾਈਜ਼ ਸਿਸਟਮ ਹੁੰਦਾ ਹੈ, ਜਿਸ ਦੇ ਨਾਲ ਪੂਰੇ ਦੇ ਪੂਰੇ S ਚਾਰ ਸੌ ਨੂੰ ਕੰਟਰੋਲ ਕੀਤਾ ਜਾਂਦਾ ਹੈ। S ਚਾਰ ਸੌ ਪੰਜ ਕਿਲੋਮੀਟਰ ਪਰ ਸੈਕਿੰਡ ਦੀ ਸਪੀਡ ਦੇ ਨਾਲ ਮਿਜ਼ਾਈਲਸ ਨੂੰ ਛੱਡਦਾ ਹੈ, ਮਤਲਬ ਕਿ ਇਸ ਦੇ ਵਿੱਚੋਂ ਨਿਕਲੀ ਹੋਈ ਮਿਜ਼ਾਈਲ ਇੱਕ ਸੈਕਿੰਡ ਦੇ ਵਿੱਚ ਪੰਜ ਕਿਲੋਮੀਟਰ ਤੱਕ ਦਾ ਸਫ਼ਰ ਤੈਅ ਕਰ ਸਕਦੀ ਹੈ। ਦੁਨੀਆ ਦੇ ਵਿੱਚ ਕੋਈ ਵੀ ਇਹੋ ਜਿਹਾ ਫਾਈਟਰ ਜੈਟ ਨਹੀਂ ਹੈ ਜੋ ਇੱਕ ਸੈਕਿੰਡ ਦੇ ਵਿੱਚ ਪੰਜ ਕਿਲੋਮੀਟਰ ਤੱਕ ਦਾ ਸਫ਼ਰ ਤੈਅ ਕਰ ਸਕਦਾ ਹੋਵੇ। ਇਸ ਕਰਕੇ S ਚਾਰ ਸੌ ਦੇ ਕੋਲੋਂ ਬਚਣਾ ਨਾਮੁਮਕਿਨ ਹੈ। S ਚਾਰ ਸੌ ਦੇ ਇੱਕ ਲਾਂਚਰ ਦੇ ਉੱਪਰ ਚਾਰ ਮਿਜ਼ਾਈਲ ਟਿਊਬਸ ਹੁੰਦੀਆਂ ਹਨ। ਬੇਸਿਕਲੀ ਲਾਂਚਰ ਇੱਕ ਟਰੱਕ ਨੂੰ ਕਿਹਾ ਜਾਂਦਾ ਹੈ ਜਿਸ ਦੇ ਉੱਪਰ ਮਿਜ਼ਾਈਲ ਟਿਊਬਸ ਨੂੰ ਕੈਰੀ ਕੀਤਾ ਜਾਂਦਾ ਹੈ। ਚਾਰ ਮਿਜ਼ਾਈਲ ਟਿਊਬਸ ਮਤਲਬ ਚਾਰ ਮਿਜ਼ਾਈਲਸ ਇੱਕ ਲਾਂਚਰ ਦੇ ਉੱਪਰ ਹੁੰਦੀਆਂ ਹਨ। ਜਿੱਦਾਂ ਕਿ ਆਪਾਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਦੇਖਿਆ ਸੀ ਕਿ India ਨੇ ਰਸ਼ੀਆ ਦੇ ਕੋਲੋਂ ਪੰਜ ਰੈਜੀਮੈਂਟਸ ਖਰੀਦੀਆਂ ਸਨ S ਚਾਰ ਸੌ ਦੀਆਂ। ਹੁਣ ਆਪਾਂ ਸਮਝਾਂਗੇ ਕਿ ਇਹ ਰੈਜੀਮੈਂਟਸ ਬਣਦੀਆਂ ਕਿੱਦਾਂ ਹਨ। ਜਦੋਂ ਇੱਕ ਜਗ੍ਹਾ ਤੇ S ਚਾਰ ਸੌ ਦੇ ਚਾਰ ਲਾਂਚਰ ਇਕੱਠੇ ਲੱਗੇ ਹੁੰਦੇ ਹਨ ਤਾਂ ਇੱਕ ਬੈਟਰੀ ਬਣਦੀ ਹੈ ਇਸ ਦੀ। ਜਿਸ ਵੇਲੇ ਇਸ ਦੇ ਅੱਠ ਲਾਂਚਰ ਇਕੱਠੇ ਲੱਗੇ ਹੁੰਦੇ ਹਨ ਤੇ ਇਸ ਦੀਆਂ ਦੋ ਬੈਟਰੀਜ਼ ਬਣਦੀਆਂ ਹਨ। ਇਸ ਨੂੰ ਕਿ ਇੱਕ ਰੈਜੀਮੈਂਟ ਕਿਹਾ ਜਾਂਦਾ ਹੈ। ਮਤਲਬ ਕਿ ਇੱਕ ਰੈਜੀਮੈਂਟਸ ਦੇ ਵਿੱਚ ਜੇ ਚਾਰ ਲਾਂਚਰ ਲੱਗੇ ਹੋਣ ਤਾਂ ਇੱਕ ਬੈਟਰੀ ਬਣਦੀ ਹੈ, ਜੇ ਅੱਠ ਲਾਂਚਰ ਇਕੱਠੇ ਲੱਗੇ ਹੋਣ ਤਾਂ ਦੋ ਬੈਟਰੀਜ਼ ਬਣਦੀਆਂ ਹਨ ਤੇ ਪੂਰੀ ਦੀ ਪੂਰੀ ਇੱਕ ਰੈਜੀਮੈਂਟ ਕੰਪਲੀਟ ਹੁੰਦੀ ਹੈ। ਇੱਕ ਰੈਜੀਮੈਂਟ ਦੇ ਵਿੱਚ ਅੱਠ ਲਾਂਚਰ ਆਉਂਦੇ ਹਨ। India ਨੇ ਰਸ਼ੀਆ ਦੇ ਕੋਲੋਂ ਕੁੱਲ ਪੰਜ ਰੈਜੀਮੈਂਟਸ ਖਰੀਦੀਆਂ ਸਨ। ਇੱਕ ਰੈਜੀਮੈਂਟ ਦੇ ਵਿੱਚ ਬੱਤੀ ਮਿਜ਼ਾਈਲਸ ਆਉਂਦੀਆਂ ਹਨ ਤੇ ਪੰਜ ਰੈਜੀਮੈਂਟਸ ਦੇ ਵਿੱਚ ਇੱਕ ਸੌ ਸੱਠ ਮਿਜ਼ਾਈਲਸ ਆਉਂਦੀਆਂ ਹਨ। ਇਸ ਤੋਂ ਇਲਾਵਾ India ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਹਜ਼ਾਰ ਐਕਸਟਰਾ ਮਿਜ਼ਾਈਲ ਖਰੀਦੀ ਸੀ ਰਸ਼ੀਆ ਦੇ ਕੋਲ S ਚਾਰ ਸੌ ਸਿਸਟਮ ਦੇ ਵਾਸਤੇ। ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਊਗੀ ਇਸ ਵੀਡੀਓ ਦੇ ਵਿੱਚ। ਇਸ ਨੂੰ ਆਪਣੇ ਦੋਸਤਾਂ ਦੇ ਨਾਲ ਤੇ ਆਪਣੀ ਫੈਮਿਲੀ ਦੇ ਨਾਲ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਸਾਨੂੰ YouTube ਦੇ ਉੱਪਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।